ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ ਸਾਰੇ ਹੀ ਫੇਸਬੁੱਕ ਤੇ YouTube channel family ਨੂੰ। ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ 'ਚ ਲੈ ਕੇ ਆਏ ਆ ਜੀ ਅੱਜ ਆਪਾਂ ਪਲਾਟ। ਪਲਾਟ ਹੈਗਾ ਜੀ ਇਹ 1250 ਗਜ, ਜਿਹੜਾ ਕਿ ਲੁਧਿਆਣਾ ਵਿੱਚ, ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਪਰ ਹੈ ਜੀ। ਬਹੁਤ ਹੀ ਵਧੀਆ ਚੌਰਸ ਟਾਕਾ, ਬਹੁਤ ਪਿਆਰਾ ਇਹਦਾ ਪਲਾਟ ਹੈ ਜੀ। ਇਹ ਫਰੰਟ ਤੁਸੀਂ ਦੇਖ ਹੀ ਰਹੇ ਹੋ, ਫਰੰਟ ਘੱਟੋ ਘੱਟ ਨਹੀਂ ਵੀ 60 ਫੁੱਟ ਦਾ ਫਰੰਟ ਆ। ਤੇ ਵੀਰ ਜਾ ਰਿਹਾ ਬਾਹਰ ਜੀ, ਇਹਨਾਂ ਦਾ ਲੁਧਿਆਣੇ ਪ੍ਰਾਪਰਟੀ ਸੀਗੀ ਤੇ ਇਹ ਸੇਲ ਕਰਕੇ ਜਾਣਾ ਚਾਹੁੰਦੇ ਨੇ। ਜਿਹੜੇ ਮੇਰੇ ਵੀਰ ਇੱਛੁਕ ਨੇ ਲੈ ਸਕਦੇ ਨੇ। ਦਿੱਲੀ ਵਾਲੇ ਵੀਰ ਕਈ ਮੈਨੂੰ ਕਾਲ ਕਰਦੇ ਨੇ ਜੀ ਪਲਾਟ ਦੇ ਲਈ ਲੁਧਿਆਣਾ ਦੇ ਵਿੱਚ, ਚੰਡੀਗੜ੍ਹ ਵਿੱਚ। ਇਹ ਉਹਨਾਂ ਮੇਰਾ ਭਰਾਵਾਂ ਲਈ ਆ ਗਿਆ ਜੀ ਇਹ ਪਲਾਟ। ਜੇ ਮੇਰੇ ਵੀਰ ਕੋਈ ਲੈਣਾ ਚਾਹੁੰਦੇ ਨੇ, ਸਾਡੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰੋ ਜੀ। ਇਹ ਜੇ ਪਲਾਟ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਪਹਿਲਾਂ ਤਕਰੀਬਨ 2 ਦਿਨ ਜਾਂ 3 ਦਿਨ ਪਹਿਲਾਂ ਸਾਨੂੰ ਦੱਸਿਆ ਜਾਵੇ ਜੀ, ਤਾਂ ਜੋ ਅਸੀਂ ਜਿਹੜਾ ਟਾਈਮ ਆ ਉਹ ਅਰੇਂਜ ਕਰਕੇ ਤੁਹਾਨੂੰ ਇਹ ਪਲਾਟ ਦਿਖਾ ਦਈਏ। ਅਤੇ ਪਲਾਟ ਬਹੁਤ ਸੋਹਣੀ ਜਗ੍ਹਾ 'ਤੇ ਆ, ਬਹੁਤ ਹੀ ਵਧੀਆ ਲੋਕੇਸ਼ਨ 'ਤੇ ਆ। ਤੁਸੀਂ ਦੇਖ ਹੀ ਰਹੇ ਹੋ, ਚੌਰਸ ਪਲਾਟ ਆ ਜੀ, ਦੋਵੇਂ ਪਾਸੇ ਚਾਰੇ ਪਾਸੇ ਵਸੋਂ ਆ ਜੀ। ਇਹਦੇ ਬੈਕ ਸਾਈਡ ਵੀ ਰਸਤਾ ਲੱਗਦਾ, ਫਰੰਟ ਸਾਈਡ 'ਤੇ ਵੀ ਰਸਤਾ ਲੱਗਦਾ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਰੋਡ, ਇਹ ਤਕਰੀਬਨ ਮੇਨ ਹਾਈਵੇ ਤੋਂ, ਜਿਹੜਾ ਕਿ ਲੁਧਿਆਣੇ ਤੋਂ ਚੰਡੀਗੜ੍ਹ ਰੋਡ ਆ ਜੀ, ਉਹਦੇ ਉੱਪਰ ਉਸ ਰੋਡ ਤੋਂ ਤਕਰੀਬਨ ਇਹ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਆ। ਅਤੇ ਤੁਸੀਂ ਚਾਰੋਂ ਤਰਫ ਦੇਖ ਸਕਦੇ ਹੋ ਜੀ, ਦੁਕਾਨਾਂ ਬਣੀਆਂ ਹੋਈਆਂ ਨੇ, ਵਸੋਂ ਹੈਗੀ ਆ। ਪੂਰਾ ਜਿਹੜਾ ਕਿ ਏਰੀਆ ਸਿਟੀ ਦੇ ਵਿੱਚ ਆਉਂਦਾ ਹੈ, ਸਿਟੀ ਹੀ ਹੈ ਜੀ, ਲੁਧਿਆਣਾ ਸਿਟੀ ਹੀ ਕਿਹਾ ਜਾਂਦਾ ਹੈ। ਇਹ ਮੇਨ ਜਿਹੜਾ ਆ ਛੋਟੀ ਮੁੰਡੀਆਂ ਦੇ ਵਿੱਚ ਸਥਿਤ ਆ ਜੀ, ਜਿੱਥੋਂ ਕਿ ਆਪਣੇ ਕਾਫੀ ਨਾਮਵਰ MLA ਸਾਹਿਬ ਹੋਏ ਨੇ ਆਮ ਆਦਮੀ ਪਾਰਟੀ ਤੋਂ। ਅਸੀਂ ਇੱਥੇ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦੇ, ਬਸ ਅਸੀਂ ਦੱਸ ਰਹੇ ਹਾਂ ਕਿ ਇੱਥੋਂ ਦੇ ਉਹ MLA ਨੇ। ਅਤੇ ਇਹ ਜਿਹੜੀ ਪ੍ਰੋਪਰਟੀ ਹੈ ਜੀ ਬਹੁਤ ਸੋਹਣੀ ਆ। ਦੇਖੋ ਦੁਕਾਨਾਂ ਬਣੀਆਂ ਹੋਈਆਂ, ਤੁਸੀਂ ਆਪਣੀਆਂ ਦੁਕਾਨਾਂ ਵੀ ਬਣਾ ਸਕਦੇ ਹੋ। ਕਿਸੇ ਵੀਰ ਨੇ ਰੈਸਟੋਰੈਂਟ ਖੋਲ੍ਹਣਾ ਤਾਂ ਰੈਸਟੋਰੈਂਟ ਵੀ ਖੋਲ੍ਹ ਸਕਦੇ ਹੋ। ਜੇ ਤੁਸੀਂ ਰਹਿਣ ਵਾਸਤੇ ਕੋਠੀ ਪਾਉਣੀ ਆ ਜੀ, ਬਹੁਤ ਵਧੀਆ ਕੋਠੀ ਪੈ ਸਕਦੀ ਹੈ, ਹੇਠਾਂ ਦੁਕਾਨਾਂ ਬਣ ਸਕਦੀਆਂ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੈਕ ਸਾਈਡ 'ਤੇ ਵੀ ਦੁਕਾਨਾਂ ਨੇ ਅਤੇ ਫਰੰਟ ਸਾਈਡ 'ਤੇ ਵੀ ਦੁਕਾਨਾਂ ਨੇ। ਅਤੇ ਫਰੰਟ ਬਹੁਤ ਵਧੀਆ ਆ, ਖੁੱਲ੍ਹੀ ਜਗ੍ਹਾ ਆ ਜੀ। ਜੇ ਕਿਸੇ ਮੇਰੇ ਵੀਰ ਨੇ ਇਹ ਪ੍ਰੋਪਰਟੀ ਲੈਣੀ ਆ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ, ਸਾਡੇ ਨਾਲ ਜਿਹੜਾ ਸਾਡਾ ਦਿੱਤਾ ਹੋਇਆ ਨੰਬਰ ਆ ਜੀ, ਉੱਤੇ ਸੰਪਰਕ ਕਰੋ, ਆ ਕੇ ਵਿਜ਼ਿਟ ਕਰੋ। ਜੇ ਤੁਹਾਨੂੰ ਪ੍ਰੋਪਰਟੀ ਚੰਗੀ ਲੱਗਦੀ ਆ, ਰੇਟ ਸਹੀ ਲੱਗਦਾ ਆ, ਤਾਂ ਤੁਸੀਂ ਆ ਕੇ ਇਸ ਪ੍ਰੋਪਰਟੀ ਨੂੰ ਖਰੀਦ ਵੀ ਸਕਦੇ ਹੋ। ਮੈਂ ਜਿਵੇਂ ਕਿ ਤੁਹਾਨੂੰ ਦਿਖਾ ਰਿਹਾ ਜੀ, ਆਲੇ ਦੁਆਲੇ ਪੂਰਾ ਏਰੀਆ ਜੀ, ਪੂਰਾ ਵਸੋਂ ਆ ਜੀ। ਇਹ ਪਲਾਟ ਵਿੱਚ ਟਾਵੇਂ ਟਾਵੇਂ ਮਿਲਦੇ ਨੇ, ਇੱਦਾਂ ਦੇ ਪਲਾਟ ਵੈਸੇ ਮਿਲਦੇ ਨਹੀਂ ਹੈਗੇ। ਹੁਣ ਤੁਸੀਂ ਆਹ ਐਂਟਰ ਹੋਣ ਲੱਗੇ ਹੋ ਜੀ ਚੰਡੀਗੜ੍ਹ ਰੋਡ 'ਤੇ, ਜਿਹੜਾ ਕਿ ਲੁਧਿਆਣਾ ਤੋਂ ਚੰਡੀਗੜ੍ਹ ਰੋਡ ਹੈ ਜੀ, ਅਤੇ ਉਹ ਤੋਂ ਤਕਰੀਬਨ 500-600 ਮੀਟਰ ਦੀ ਦੂਰੀ 'ਤੇ ਆ। ਅਤੇ ਸਾਰਾ ਏਰੀਆ ਜਿਹੜਾ ਆ ਜੀ ਵਸੋਂ ਪੂਰਾ ਜਿਹੜਾ ਬਿਜ਼ੀ ਏਰੀਆ ਆ। ਜੇ ਤੁਸੀਂ ਬਿਜ਼ਨਸ ਪਰਪਜ਼ ਲਈ ਆਪਣਾ ਘਰ ਬਣਾਉਣ ਵਾਸਤੇ, ਸ਼ੋਪ ਬਣਾਉਣ ਵਾਸਤੇ ਇਹ ਪਲਾਟ ਖਰੀਦ ਸਕਦੇ ਹੋ ਜੀ। ਡਿਮਾਂਡ ਵੀਰ ਦੀ 1.5 ਕਰੋੜ ਆ ਜੀ, ਬਾਕੀ ਔਨ the table ਆ। ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਆਦਾਬ।